ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤਾਂ ਬਾਈ ਜੀ, ਜਿਹੜਾ ਝੋਨੇ ਦੇ ਝਾੜਾਂ ਦੀ ਗੱਲ ਹੈ, ਐਤਕੀ ਕੋਈ ਸਮਝ ਨਹੀਂ ਲੱਗਦੀ। ਕਿਤੇ ਕਿਤੇ ਝਾੜ ਚੰਗੇ ਆ ਤੇ ਕਿਤੇ ਕਿਤੇ ਝਾੜ ਬਹੁਤ ਮੰਦੇ ਆ। ਜਿਵੇਂ ਹੁਣ ਆਪਾਂ ਆਮ ਹੀ ਸੁਣਿਆ ਵੀ 55 ਮਣ ਵੀ ਕਈਆਂ ਦੇ ਝਾੜ ਨਿਕਲੇ ਆ, 50 ਗੱਟੇ ਵੀ ਨਿਕਲੇ ਆ ਤੇ 67 ਮਣ, 65 ਮਣ ਤੇ 70 ਤੋਂ ਥੱਲੇ ਥੱਲੇ ਝਾੜ ਰਹੇ ਆ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਝੋਨੇ ਜਿਵੇਂ ਪੂਸਾ 44 ਸੀਗਾ, ਪੂਸੇ 44 ਦੇ ਮੁਕਾਬਲੇ 'ਚ ਹੀ ਜਿਹੜਾ ਝਾੜ ਦਿੱਤਾ ਇਸ ਵੈਰਾਈਟੀ ਨੇ, ਤੇ ਇਹਦਾ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿਹੜੀ ਵੈਰਾਈਟੀ ਹੈ ਇਹ। ਤੇ ਬਾਕੀ ਤੁਸੀਂ ਜਦੋਂ ਵੀਡੀਓ ਵੇਖੋਗੇ ਨਾ, ਵੀਡੀਓ ਦੇ ਵਿੱਚ ਵੇਖਿਓ ਕਿਵੇਂ ਝੋਨੇ ਦਾ ਅਸਲ, ਜਦੋਂ ਝੋਨੇ ਦੀ ਡੁੱਸ ਆਪਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਝੋਨੇ ਦੀ ਫਸਲ ਜਦੋਂ ਆਪਾਂ ਨੂੰ ਖੁਸ਼ ਕਰਦੀ ਹੈ, ਜਦੋਂ ਆਪਾਂ ਵੇਖਦੇ ਹਾਂ ਵੀ ਪੀਲੀ ਪੀਲੀ ਖੜ੍ਹੀ ਹੈ ਤੇ ਦਾਣੇ ਬਿਲਕੁਲ ਜਮਾਂ ਆਏ ਪਏ ਹੈ ਤੇ ਕੋਈ ਉਹਦੇ 'ਚ ਨੁਕਸ ਨਹੀਂ, ਕੋਈ ਘਾਟ ਨਹੀਂ, ਆਪਾਂ ਨੂੰ ਉਦੋਂ ਹੀ ਪਤਾ ਲੱਗ ਜਾਂਦਾ ਵੀ ਇਸ ਫਸਲ ਨੇ ਕਿਵੇਂ ਰਹਿਣਾ। ਬਾਕੀ ਬਹੁਤ ਵੈਰਾਈਟੀਆਂ ਬਈ ਜਮਾਂ ਮਾਂਜ ਵੀ ਗਈਆਂ ਤੇ ਬਹੁਤ ਵੈਰਾਈਟੀਆਂ ਚੰਗੀਆਂ ਵੀ ਰਹਿ ਗਈਆਂ। ਜਿਹਨੂੰ ਸਾਰਿਆਂ ਨਾਲੋਂ ਜ਼ਿਆਦਾ ਨਿੰਦਦੇ ਸੀ, ਉਹ ਵੀ ਵਧੀਆ ਰਹਿ ਗਈ, ਜਿਹਨੂੰ ਆਪਾਂ ਕਹਿੰਦੇ ਸੀ PR 131। ਇਸ ਵੈਰਾਈਟੀ ਦੇ ਬਹੁਤ ਵੀ ਆਪਾਂ ਸ਼ਿਕਾਇਤਾਂ ਮੰਨਦੇ ਹਾਂ, ਜਿਵੇਂ ਆਈਆਂ ਵੀ ਇਹ ਵੈਰਾਈਟੀ ਜਿੱਥੇ ਲੱਗੀ ਉੱਥੇ ਝਾੜ ਨਹੀਂ ਦਿੱਤਾ ਜਾਂ ਇਹਨੂੰ ਬੌਣਾ ਰੋਗ ਬਹੁਤ ਪੈ ਗਿਆ, ਤੇ ਪਰ ਇਹ ਵੀ ਬਹੁਤ ਵਧੀਆ ਰਹਿ ਗਈ, ਇਹਦੇ ਝਾੜ ਵੀ ਬਹੁਤ ਵਧੀਆ। ਤੇ ਬਾਕੀ ਜਿਵੇਂ ਪੂਸਾ 44 ਸੀਗਾ, ਉਹਨੂੰ ਬਈ ਜੀ ਹਲਦੀ ਰੋਗ ਬਹੁਤ ਪਿਆ, ਡੋਡੀ ਰੋਗ ਤੇ ਹਲਦੀ ਰੋਗ ਵੀ ਬਹੁਤ ਪਿਆ। ਤੇ ਜਿਹੜਾ ਝੋਨੇ ਦੀ ਆਪਾਂ ਗੱਲ ਕਰਦੇ ਹਾਂ, ਉਹ ਹੈਗਾ ਬਾਈ ਜੀ 212, ਸੁਪਰ CR 212। ਇਹ ਝੋਨੇ ਦੀ ਗੱਲ ਕਰਦੇ ਹਾਂ। ਇਹ ਝੋਨੇ ਦਾ ਜਿਹੜਾ ਬਾਈ ਝਾੜ ਸੀ, ਉਹ ਝਾੜ ਪੂਸੇ 44 ਦੇ ਬਰਾਬਰ ਗਿਆ। ਹੁਣ ਝਾੜ ਕਿੰਨਾ ਨਿਕਲਿਆ ਤੇ ਉਹ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਿਓ। ਆਪਾਂ ਤੁਹਾਨੂੰ ਜਿਹੜਾ ਹੈਗਾ ਉਹਦੇ ਗੱਟੇ ਦੱਸ ਦਿਆਂਗੇ ਕਿੰਨੇ ਸੀ। ਇਹ ਆਪਣੇ ਆਪ ਦੇ ਜਿਹੜੇ ਹੈਗੇ ਨਾ ਵਾਹਣ ਦੇ ਵਿੱਚ ਆਪਾਂ ਬੀਜਿਆ ਸੀ, ਲਾਇਆ ਸੀ ਦੋਨੇ ਵੈਰਾਈਟੀਆਂ, ਤੇ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹੋਰ ਆਪਾਂ ਕੋਈ ਵੀ ਪੁੱਛਿਆ ਪੁਛਾਇਆ ਜਾਂ ਦੱਸਿਆ ਦਸਾਇਆ ਕੋਈ ਉਹ ਜਿਹੀ ਨਹੀਂ ਗੱਲ। ਦੋਨੇ ਵੈਰਾਈਟੀਆਂ ਆਪਣੇ ਲੱਗੀਆਂ ਹੋਈਆਂ ਸੀ, ਉਹ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਂਝੀਆਂ। ਤੇ ਕਿੰਨਾ ਝਾੜ ਨਿਕਲਿਆ ਆਪਾਂ ਤੁਹਾਨੂੰ ਗੱਟੇ ਦੱਸਾਂਗੇ। ਬਾਈ ਜੀ, ਇਹਨਾਂ ਦੋਨਾਂ ਦੇ ਵਿੱਚ ਇੱਕੋ ਜਿਹੀ ਰੇਹ ਪਈ ਸੀ ਤੇ ਇੱਕੋ ਜਿਹਾ ਸਾਰਾ ਸਮਾਨ ਪਿਆ ਸੀ। ਜੇ ਕੋਈ ਆਪਾਂ ਸਪਰੇਅ ਕੀਤੀ ਹੈ, ਉਹ ਵੀ ਇੱਕੋ ਜਿਹੀਆਂ ਕੀਤੀਆਂ ਸੀ ਤੇ ਰੇਹ ਪਾਈ ਸੀ, ਉਹ ਵੀ ਇੱਕੋ ਜਿਹੀ ਪਾਈ ਸੀ। ਪਾਣੀਆਂ ਦਾ ਬਾਈ ਜੀ ਫਰਕ ਬਹੁਤ ਸੀਗਾ। ਜਿੱਧਰ ਸੁਪਰ CR 212 ਲਾਇਆ ਸੀ, ਉੱਧਰ ਪਾਣੀ ਠੀਕ ਠਾਕ ਸੀ, ਯਾਨੀ ਕਿ ਆਮ ਜਿਵੇਂ ਝੋਨਿਆਂ ਨੂੰ ਚੱਲ ਉਹ ਮੰਨਦਾ ਪਾਣੀ, ਤੇ ਜਿੱਧਰ ਪੂਸਾ ਲੱਗਾ ਸੀ, ਉਹ ਆਪਾਂ ਨੂੰ ਪਤਾ ਹੀ ਹੈ ਕਿਹੋ ਜਿਹੇ ਪਾਣੀਆਂ 'ਚ ਹੁੰਦਾ।
ਉਹ ਵਧੀਆ ਇੱਕ ਨੰਬਰ ਪਾਣੀ 'ਚ ਹੁੰਦਾ ਬਈ, ਉੱਥੇ ਆਪਾਂ ਉਹ ਲਾਇਆ ਸੀਗਾ। ਤੇ ਜਿਹੜਾ ਝਾੜ ਆ ਦੋਨਾਂ ਦਾ ਬਰਾਬਰ ਆਇਆ। ਤੇ ਵੇਖਣ ਦੇ ਵਿੱਚ ਜੇ ਆਪਾਂ ਮੰਡੀ ਦੇ ਵਿੱਚ ਪਿਆ ਝੋਨਾ ਵੇਖਦੇ ਸੀ ਤਾਂ ਜਿਹੜਾ ਸੁਪਰ CR 212 ਸੀ, ਉਹ ਬਾਈ ਜੀ ਪੀਲੇ ਰੰਗ ਦਾ, ਖੱਟਾ ਖੱਟਾ ਜਿਵੇਂ ਆਪਾਂ ਕਹਿ ਦਈਏ, ਯਾਨੀ ਕਿ ਤੇ ਵਾਹਣ 'ਚ ਖੜ੍ਹਾ ਪੀਲੇ ਰੰਗ ਦਾ, ਜਿਹੜਾ ਝੋਨੇ ਦਾ ਬੂਝਾਂ ਦਾ ਰੰਗ ਸੀ, ਪੱਤਿਆਂ ਦਾ ਰੰਗ ਸੀ, ਪੀਲੇ ਰੰਗ ਦੇ ਸੀ। ਤੇ ਜਿਹੜਾ ਝੋਨੇ ਦੇ ਦਾਣਿਆਂ ਦਾ ਰੰਗ ਸੀ, ਉਹ ਖੱਟਾ ਖੱਟਾ ਸੀ ਤੇ ਪੂਰਾ ਨਿੱਗਰ ਸੀ ਬਈ, ਪਾਸਿਓਂ ਝੁਕਿਆ ਪਿਆ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੱਟਾਂ ਨਾਲ ਲੱਗੀਆਂ ਪਈਆਂ ਸੀ ਮੁੰਜਰਾਂ ਝੁਕ ਕੇ। ਐਤਕੀ ਇੰਨੇ ਮੰਦੇ ਸਮਿਆਂ 'ਚ ਵੀ ਜਿਹੜਾ ਝਾੜ ਹੈ ਵਧੀਆ ਰਿਹਾ, ਤੇ ਜੇ ਕਿਤੇ ਸਮੇਂ ਚੰਗੇ ਹੁੰਦੇ ਤਾਂ ਹੋਰ ਕੋਈ 5, 7, 10 ਮਣ ਨਿਕਲ ਸਕਦਾ ਸੀ ਇਹ, ਇਹ 'ਚ ਕੋਈ ਸ਼ੱਕ ਨਹੀਂ। ਤੇ ਪਰ ਐਤਕੀ ਵੀ ਠੀਕ ਰਿਹਾ, ਵਧੀਆ ਟਾਈਮ ਪਾਸ ਹੋ ਗਿਆ ਵੀ ਨਾ ਤਾਂ ਬਹੁਤਾ ਮੰਦਾ ਰਿਹਾ ਤੇ ਨਾ ਹੀ ਬਹੁਤਾ ਚੰਗਾ ਰਿਹਾ। ਤੇ ਜਿਹੜਾ ਝਾੜ ਆ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਲੇ ਨੂੰ ਕਿੰਨੇ ਗੱਟੇ ਆਏ ਅੱਗੇ ਵੀਡੀਓ 'ਚ। ਬਾਈ ਜੀ, ਇੱਕ ਕਿੱਲੇ ਨੂੰ 81 ਗੱਟੇ ਆਏ। ਹੁਣ ਇਹ ਹਿਸਾਬ ਤੁਸੀਂ ਆਪ ਲਾ ਲਿਓ ਵੀ ਕਿੰਨਾ ਇਹਦਾ ਝਾੜ ਰਿਹਾ ਤੇ ਕੀ ਇਹਦੇ ਚੋਂ ਨਿਬੜਿਆ। ਦੋਨੇ ਝੋਨੇ ਤਕਰੀਬਨ ਇਕੱਠੇ ਲੱਗੇ ਸੀ, ਪੰਜਾਂ ਚਾਰਾਂ ਦਿਨਾਂ ਦਾ ਫਰਕ ਹੈ। ਤੇ ਝਾੜ 'ਚ ਵੀ ਇੱਕੋ ਜਿਹੇ ਰਹੇ, ਸਮਾਨ ਵੀ ਇਹਨਾਂ 'ਚ ਇੱਕੋ ਹੀ ਪਿਆ, ਉਹੀ ਜਿੰਕ ਉਹਦੇ 'ਚ ਪਈ, ਉਹੀ ਉਹਦੇ 'ਚ ਪਈ, ਓਨੀ ਯੂਰੀਆ ਉਹਦੇ 'ਚ ਪਾਈ ਹੈ, ਓਨੀ ਯੂਰੀਆ ਉਹਦੇ 'ਚ ਪਾਈ ਹੈ। DAP ਆਪਾਂ ਪਾਈ ਨਹੀਂ ਤੇ ਪਾਊਡਰ ਪਾਇਆ ਆਪਾਂ 12 ਤਰੇੜ ਦੋਨਾਂ 'ਚ, ਅੱਧਾ ਅੱਧਾ ਕਿੱਲੋ ਕਿੱਲੇ ਦਾ। ਤੇ ਸਪਰੇਆਂ ਕੀਤੀਆਂ ਸੀ ਆਪਾਂ ਦੋ, ਦੋਨੇ ਸਪਰੇਆਂ ਆਪਾਂ ਆਮ ਕੰਪਨੀ ਦੀਆਂ ਕੀਤੀਆਂ ਸੀ, ਬ੍ਰਾਂਡ ਦੀਆਂ ਬਾਹਲੇ ਦੀਆਂ ਨਹੀਂ ਕੀਤੀਆਂ। ਤੇ ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ ਉਹਨਾਂ ਦਾ ਵੀ। ਤੇ ਆਪਾਂ ਕਿਸੇ ਬੀਜ ਦੀ ਮਸ਼ਹੂਰੀ ਨਹੀਂ ਕਰਦੇ, ਤੇ ਤੁਸੀਂ ਵੀ ਵੇਖਿਆ ਹੋਊ ਆਪਣੇ ਆਂਢ ਗੁਆਂਢ ਵੀ ਕਿਵੇਂ ਰਿਹਾ ਝੋਨਾ ਇਹ। ਤੇ ਬਾਕੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਕਿਸੇ ਬੀਜ ਦੀ ਮਸ਼ਹੂਰੀ ਨਹੀਂ ਕਰਦੇ। ਆਪਣੇ ਆਂਢ ਗੁਆਂਢ ਜਿਹੜਾ ਵੀ ਕੋਈ ਚੰਗਾ ਝੋਨਾ ਲੱਗਦਾ, ਆਪਾਂ ਉਹਦਾ ਬੀਜ ਰੱਖ ਲਈਏ ਤੇ ਬੀਜ ਰੱਖੀਏ ਆਪਦਾ ਝਾੜ ਕੇ ਆਉਂਦੇ ਸਾਲ, ਕਿਉਂਕਿ ਐਤਕੀ ਵੀ ਬਹੁਤ ਬੀਆਂ ਦੇ ਵਿੱਚ ਘਪਲੇ ਹੋਏ ਆ ਬਾਈ, ਤੇ ਚਾਰ ਚਾਰ ਬੰਨੀ ਦੇ ਰਲੇ ਬੀਜ ਮਿਲੇ ਆ ਤੇ ਉਹ ਨੁਕਸਾਨ ਵੀ ਹੋਇਆ ਤੇ ਬਿਮਾਰੀ ਵਾਲੇ ਵੀ ਸੀਗੇ। ਆਪਾਂ ਆਪ ਹੀ ਆਪਣਾ ਬੀਜ ਰੱਖੀਏ ਵੇਖ ਕੇ, ਜਿਹੜੇ ਕਿਸੇ ਵਾਹਣ 'ਚ ਚੰਗੇ ਝਾੜ ਲੱਗਦੇ ਆ ਜਾਂ ਚੰਗਾ ਬੀਜ ਹੈ ਜਿਹਨੂੰ ਕੋਈ ਬਿਮਾਰੀ ਨਹੀਂ ਪਈ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।